ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Amrit Dairy Farming YouTube channel ਅਤੇ ਫੇਸਬੁੱਕ ਪੇਜ ਦੇ ਉੱਤੇ। ਕਿਸਾਨ ਵੀਰੋ, ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰਾਮੂਵਾਲਾ, ਰਾਮੂਵਾਲਾ ਪਿੰਡ ਫੂਲ ਤਹਿਸੀਲ ਅਤੇ ਬਠਿੰਡਾ ਜ਼ਿਲ੍ਹੇ ਦਾ ਏ। ਨੇੜੇ ਪਿੰਡ ਦੇ ਥਰਾਜ, ਭਗਤਾ, ਭੋਡੀਪੁਰਾ, ਜਲਾਲ, ਹਾਕਮ ਸਿੰਘ ਵਾਲਾ, ਸਮਾਧ ਭਾਈ, ਇਹ ਇਹਦੇ ਆਸ-ਪਾਸ ਦੇ ਪਿੰਡ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕਿੱਤਾ ਪਰਿਵਾਰ ਦਾ। ਤੁਹਾਨੂੰ ਅੱਜ LDF ਦੇ ਮੋਦੀ ਬੁੱਲ ਦੀ ਕੱਟੀ ਦਿਖਾਉਣੀ ਆ, ਜਿਹਦੀ ਮਾਂ ਦੇ ਦੁੱਧ ਦਾ ਰਿਕਾਰਡ 15-16 ਲੀਟਰ ਹੈ ਤੇ ਥਣਾਂ ਦਾ ਗੈਪ ਜਿਹਦਾ ਬੜਾ ਸੋਹਣਾ। ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੈ, ਉਹਨਾਂ ਵਾਸਤੇ ਇੱਕ ਇਹ ਤੋਹਫਾ ਹੈ। ਦੋਸਤੋ, ਇਸ ਕੱਟੀ ਦਾ ਰੇਟ 33,000 ਰੁਪਇਆ ਕੀਤਾ ਗਿਆ। ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਆ, ਉਹ ਥੋੜ੍ਹਾ ਬਹੁਤਾ ਹੋ ਜਾਊਗਾ। ਮਾਲਕ ਦਾ ਜਿਹੜਾ ਕੰਟੈਕਟ ਨੰਬਰ ਆ, ਉਹ ਸਕਰੀਨ ਤੇ ਚੱਲਦਾ ਰਹਿਣਾ। ਸੋ ਜਿਹਨੂੰ ਇਹ ਕੱਟੀ ਪਸੰਦ ਹੋਈ, ਇਹ ਨੰਬਰ ਤੇ ਕੰਟੈਕਟ ਕਰ ਲਿਓ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ Amrit Dairy Farming ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਜਿਹੜੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਧੰਨਵਾਦ ਵੀਡੀਓ ਦੇਖਣ ਵਾਸਤੇ।